ਹਾਂਜੀ ਮੇਰੇ ਵੱਲੋਂ ਸਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਦੁੱਖ ਤਕਲੀਫਾਂ ਤੋਂ ਦੂਰ ਹੋਵੋਗੇ। ਹਾਂਜੀ, ਅੱਜ ਤਾਂ ਆਪਾਂ ਲੱਗੇ ਹਾਂ ਬਲੌਗ ਸ਼ੁਰੂ ਕਰਨ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਲੋ ਜੀ, ਅੱਜ ਅੱਜ ਠੰਡਾ ਮੌਸਮ ਤਾਂ ਪਰ ਅੱਜ ਮੀਂਹ ਪੈ ਗਿਆ ਜੀ। ਮੇਰਾ ਪਾਪਾ ਆਉਂਦਾ ਗਿਆ ਜੀ, ਮੀਂਹ ਪੈ ਗਿਆ ਤਾਂ ਚੱਲ ਬਈ ਅੱਜ ਸਾਡੇ ਹੈ ਨਾ ਫਿਰ ਸਾਡੇ ਬਹੁਤ ਜ਼ੋਰ ਨਾਲ ਤੂਫਾਨ ਆਇਆ। ਆਇਓ ਪਾਪਾ ਨੂੰ ਮਿਲੋ ਜੀ, ਚਲੋ।
ਸਤਿ ਸ੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਹੈ ਜੀ? ਤੇ ਸਾਡੇ ਅੱਜ ਬੜੇ ਜੋਰਾਂ ਸ਼ੋਰਾਂ ਦੇ ਨਾਲ 11 ਵਜੇ ਦਾ ਲੱਗਿਆ ਹੋਇਆ ਜੀ ਮੀਂਹ ਪੈਣ, ਤੇ ਅੱਜ ਕੁਝ ਮੌਸਮ ਦੇ ਵਿੱਚ ਪੈ ਗਈ ਹੈ ਤਬਦੀਲੀ। ਅੱਜ ਠੰਡ ਹੈ ਜੀ ਥੋੜੀ ਥੋੜੀ, ਤੇ ਸਾਉਣ ਦਾ ਮੀਂਹ ਹੈ ਜੀ। ਇਹ ਪਹਿਲਾ ਮੀਂਹ ਦੇਖਿਆ ਜੀ ਸਾਉਣ ਦਾ ਸੀ ਵੀ ਜਿਹੜਾ ਅੱਜ ਪੂਰਾ ਪੈ ਰਿਹਾ। ਤੇ ਮੌਸਮ ਤੋਂ ਤੁਸੀਂ ਹੁਣ ਹਜੇ ਵੀ ਬੱਦਲਬਾਜੀ ਹੈ ਤੇ ਥੋੜਾ ਥੋੜਾ ਮੀਂਹ ਵੀ ਪੈ ਰਿਹਾ। ਤੇ ਕੱਲ ਨੂੰ ਹੈਗਾ ਜੀ ਮਾਤਾ ਦਾ ਲਾਸਟ ਨਰਾਤਾ ਤੇ ਅੱਠਿਓਂ ਆ ਜੀ ਕੱਲ੍ਹ ਨੂੰ।
ਅੱਠਿਓ
ਹਾਂ, ਕੱਲ੍ਹ ਨੂੰ ਅੱਠਿਓਂ ਦਾ ਮੱਥਾ ਟੇਕਣਾ ਹੈ।
ਅਸ
ਤੇ ਮਨਿੰਦਰ ਤੇ ਬਿੱਟੂ ਨੇ ਸਾਨੂੰ ਬਹੁਤ ਫਾਇਦਾ ਕਰਿਆ ਹੋਇਆ ਜੀ। ਹੁਣ ਤੁਸੀਂ ਪੁੱਛੋਗੇ ਬਿੱਟੂ ਤੇ ਮਨਿੰਦਰ ਨੇ ਤੁਹਾਨੂੰ ਫਾਇਦਾ ਕਿੱਦਾਂ ਕਰਤਾ ਜੀ? ਫਾਇਦਾ ਇਦਾਂ ਕਰਤਾ ਜੀ, ਵਿਚਾਰੇ ਲੰਗਰ ਤੇ ਜਾਂਦੇ ਆ, ਮਾੜਾ ਮੋਟਾ ਕੋਈ ਦਾਣਾ ਦੂਣਾ ਮਾੜਾ ਮੋਟਾ ਸਾਡੇ ਜੋ ਕਰਮਾਂ ਦੇ ਵਿੱਚ ਆ ਉਹ ਲੈ ਕੇ ਆਉਂਦੇ ਆ ਹੈਂ। ਤੇ ਇੱਧਰ ਫਿਰ ਚਰਨਜੀਤ ਕੌਰ ਵੀ ਹੁਣ ਇਹ ਕਹਿੰਦੀ ਮਾੜਾ ਮੋਟਾ ਆਪ ਵੀ ਕਿਤੇ ਮਾੜਾ ਮੋਟਾ ਮੱਥਾ ਟੇਕ ਗਿਆ ਉਹ ਜਾਇਆ ਉਹ, ਤੇ ਮੈਨੂੰ ਕਿਹਾ ਵੀ ਦੇਖ, ਬਿਨਾਂ ਕਰਮਾਂ ਤੋਂ ਮੱਥੇ ਟੇਕ ਨਹੀਂ ਹੁੰਦੇ, ਬਿਨਾਂ ਕਰਮਾਂ ਤੋਂ ਸੇਵਾ ਨਹੀਂ ਹੁੰਦੀ, ਬਿਨਾਂ ਕਰਮਾਂ ਤੋਂ ਯਾਤਰਾ ਨਹੀਂ ਹੁੰਦੀ। ਉੱਪਰ ਇਹਨੇ ਪੱਖਾ ਦੇਖੋ ਜੀ ਚਲਾਤਾ, ਦੇਖਿਓ ਜੀ ਮਾੜਾ ਜਿਹਾ, ਇਹਨੂੰ ਜ਼ਿਆਦਾ ਪੈਂਦਾ ਜੀ ਕੱਕਰ ਹੈ। ਲੈ ਆ ਲੈ ਆ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਬਿੱਟੂ ਮਾੜਾ ਪੱਖਾ ਬੰਦ ਕਰ ਦੇ, ਆਵਾਜ਼ ਹੀ ਨਹੀਂ ਸੁਣਨੀ।
ਨਾ ਮੈਨੂੰ ਤਾਂ ਲੱਗਦੀ ਹੀ ਲੱਗਦੀ, ਤੁਹਾਨੂੰ ਵੀ ਲੱਗਦੀ ਹੈ।
ਬਾਹਰ ਬਹਿ ਜਾ।
ਮੈਂ ਬਾਹਰ ਚੱਲੀ ਨਹੀਂ ਹੁਣ ਮੀਂਹ ਮੀਂਹ ਪੈਂਦਾ ਬਾਹਰ
ਬਾਹਰੇ ਬਹਿ ਜਾ ਜਾ ਕੇ। ਨਾ ਨਾ, ਖਿੜਕੀ ਦੇ ਨਾਲ ਬਹਿ, ਨਾਲ ਤੇਰੀ ਆਵਾਜ਼ ਆਈ ਜਾਊਗੀ ਨਾਲੇ।
ਨਾ ਖਿੜਕੀ ਦੇ ਨਾਲ
ਲੈ ਅੱਜ ਕੱਲ੍ਹ ਤਾਂ ਤੇਰਾ ਭਾਈ ਲੈ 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 ਆਓ ਬਿੱਟੂ ਜੀ, ਤੁਸੀਂ ਵੀ ਸਤਿ ਸ੍ਰੀ ਅਕਾਲ ਬੋਲ ਦੋ।
ਲੈ ਆ ਵੀਰ ਆ ਮੇਰਾ। ਤੇ ਵੀਰ
ਫਿਰਦੇ ਆਏ ਆਏ ਆ ਉੱਥੇ ਨੂੰ ਉਹ ਪਿੱਛੇ ਨੂੰ ਚੌਂਕੜੀ ਮਾਰ ਕੇ ਇੱਥੇ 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 ਨੂੰ ਇੱਥੇ ਨੂੰ ਲੈ ਲੈ ਹਾਂ
ਵੀ ਵੀਰ ਤਾਂ ਵੀਰੇ ਆ ਫਿਰ। ਵੀਰ ਤਾਂ ਫਿਰ ਵੀਰ ਹੀ ਹੁੰਦੇ ਆ
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵੀ ਕਿਹੜੇ ਲੰਗਰ 'ਚ ਜਾਣਾ?
ਪਹਿਲੀ ਗੱਲ ਤਾਂ ਇਹ ਦੇਖਿਆ ਕਿ ਬੇਇੱਜ਼ਤੀ ਦੀ ਕੋਈ ਗੱਲ ਨਹੀਂ ਮਨਿੰਦਰ ਡੈਡੀ ਲੰਗਰ ਉਹਨਾਂ ਨੇ ਲਾਇਆ ਖਾਣ ਵਾਸਤੇ ਆਪਾਂ ਨਹੀਂ ਕੋਈ ਹੋਰ ਨਹੀਂ, ਜੇ ਕੋਈ ਖਾਊਗਾ ਨਹੀਂ ਫਿਰ ਉਹ ਲਾ- ਲਾਉਣ ਦਾ ਕਿਆ ਫਾਇਦਾ
ਹਾਂ। ਹਾਂ ਲਓ
ਪਾਪਾ ਦੇਖੋ ਜਦ
ਠੀਕ ਹੈ ਨਾ ਹੁਣ ਦੇਖੋ, ਮਨਿੰਦਰ ਰੋਜ਼ ਗਾਹ ਪਾ ਲੈਂਦਾ, ਮੰਮੀ ਮੈਨੂੰ ਲੰਗਰ ਤੇ ਲੈ ਜਾ ਤੁਸੀਂ ਲੈ ਕੇ ਨਹੀਂ ਜਾਣਾ। ਇਹ ਵਿਚਾਰਾ ਰੋਂਦਾ।
ਹੂੰ।
ਚੱਲ ਮੇਰਾ ਭਾਈ ਨਾਲ ਜਿੰਨੀ ਕੁ ਦੀ ਸੇਵਾ ਕਰੇ ਉਹਦਾ ਮਾੜਾ ਮੋਟਾ ਨਾਲ ਇਹਨੂੰ ਕਮਾ ਲੈਂਦਾ। ਫਿਰ ਉਹ ਜਦ ਗਏ ਖਾਣਾ ਤਾਂ ਹੈਗਾ ਹੀ ਆ।
ਹਾਂ ਫੇਰ ਗੱਲ ਮੜੇ ਸੇਵੇ ਦਾ ਮੂੰਹ ਦਿਖਾ ਦੀ ਜਿਹੜੀ ਸੇਵਾ ਕਰਕੇ ਆਏ ਹਾਏ
ਹਾਂ। ਹਾਂ ਕਰ ਜਿੰਨੇ ਕਿ ਜੋਗਾ ਕਰ ਜਾਂਦਾ।
ਕਿਉਂ ਸੇਵਾ ਜਿੰਨੀ ਕੁ ਹੁੰਦੀ ਹੈ ਅਸੀਂ ਕਰਦੇ ਆ ਜੀ
ਆਏ ਹਾਏ ਕਿ ਕਿਹੜੇ ਕਿਹੜੇ ਜਾਂਦਾ
ਹਾਂ।
ਹੋ ਗਾਂ
ਉਹ ਤਾਂ ਸਾਰੇ ਪੰਜਾਬ ਨੂੰ ਪਤਾ ਵੀ ਮਨਿੰਦਰ ਆਉਂਦਾ ਹੁੰਦਾ ਵੀ ਇਹ ਕਿੰਨੀ ਸੇਵਾ ਕਰਦੇ ਆ ਕੇ।
ਪਾਪਾ ਉਹ ਜਿੱਥੇ ਪਾਪਾ ਪਾਪਾ ਜੀ
ਮਨਿੰਦਰ ਮਨਿੰਦਰ ਦਾ ਹੁਣ ਨਿਆਣਾ ਹਜੇ ਕੋਈ ਕਰਾਉਂਦਾ ਵੀ ਨਹੀਂ ਹੈਗਾ ਅਗਰ ਕਿਉਂਕਿ ਨਿਆਣਾ ਨਿਆਣਾ ਹੁੰਦਾ
ਹਾਂ।
ਪਾਪਾ ਪਾਪਾ ਜੀ
ਉੱਪਰ ਤੋਂ ਮੀਂਹ ਦਾ ਕੰਮ।
ਹਾਂ।
ਦੇਖੋ ਇੱਕ ਗੱਲ ਆ।
ਇੱਕ ਗੱਲ ਸੁਣਾ ਲਾ।
ਦੇਖੋ ਜਦ ਅਸੀਂ ਜਾਂਦੇ ਸੀ ਨਾ ਬਾਈ ਅਸੀਂ ਪਕੌੜੇ ਖਾਣ ਲੱਗੇ ਸੀ।
ਹੂੰ। ਹਾਂ ਹਾਂ।
ਖਾਣ ਲੱਗੇ ਸੀ।
ਬਸ।
ਅਸੀਂ ਜਦ ਖਾਣ ਲੱਗੇ ਮਾਮੇ ਨੇ ਪਕੌੜਿਆਂ ਦੀ ਥਾਲੀ ਵਿੱਚ ਪਾ ਲਈ ਲਿਫਾਫਿਆਂ ਦੇ ਲਿਫਾਫੇ ਦੇ।
ਕਾਹਦੇ? ਮੈਂ ਸੇਵਾ ਕਰ ਰਹੀ ਹੈ ਸੇਵਾ ਕਰਦਾ ਏ ਸੇਵਾ ਕਰਦਾ ਚਰਨਜੀਤ ਕੌਰ ਦਾ ਭਾਈ
ਮੈਂ ਵੀ ਪਾਲੀ ਮੈਂ ਵੀ ਪਾਲੀ।
ਮੇਰੀ ਮੇਰੀ ਗੱਲ ਸੁਣ ਲਓ ਜਦ ਹੁਣ ਆਪਾਂ ਗਏ ਆ ਭੋਗ ਵੀ ਚਾਹੀਦਾ ਘਰ ਨੂੰ ਜਿਹੜਾ ਜਿਵੇਂ ਮੈਂ ਕਹਤਾ ਮੇਰੇ ਵੀਰ ਨੂੰ ਵੀ ਲਿਆਈ।
ਸੇਵਾਦਾਰ। ਹਾਂ ਮਤਲਬ ਕੈਮਰਾ ਸਿੱਧਾ ਰੱਖ ਫੋਨ।
ਹੁਣ ਜੇ ਦੋ ਆਏ ਤਾਂ ਮੈਂ ਇਹਨੂੰ ਐ ਕਿਹਾ ਹੋਇਆ ਲੈ ਕੇ ਆਉਣੇ ਦੋ ਬਸ ਜਿਹੜੇ ਖਾ ਹੋਈ ਐ ਨੀ ਵੀ ਪਲਵਾਨ ਭਰ ਕੇ।
ਭੋਗ।
ਪਰ ਐ ਲੈ ਕੇ ਸਾਨੂੰ ਨਹੀਂ ਪਤਾ ਵੀ ਹੋਰ ਵੀ ਸੰਗਤ ਰਖਾ ਬੇਇੱਜ਼ਤੀ ਤੁਸੀਂ ਤਾਂ ਖਾਧੇ ਹੀ ਨਹੀਂ ਹੋਣੇ। ਨਾ ਜੇ ਮੇਰਾ ਵੀਰ ਦੋ ਲਿਆ ਤੁਸੀਂ ਤਾਂ ਖਾਧੇ ਹੀ ਨਹੀਂ ਹੋਣੇ।
ਮੈਨੂੰ ਹੀ ਇੰਨੇ ਕੁ ਜ਼ਰੂਰ ਮਿਲੇ ਆ।
ਫਿਰ ਮਿਲੇ ਤਾਂ ਹੈਗੇ ਆ।
ਇਹਨਾਂ ਨੇ ਜੀ, ਇਹਨਾਂ ਦੋਵਾਂ ਨੇ ਭੈਣ ਭਾਈ ਨੇ ਲੁਕੋ ਕੇ ਖਾਧੇ ਆ, ਵੀ ਰੱਜ ਕੇ ਖਾ ਲਏ।
ਨਾ ਨਾ ਸੱਚਾ ਮਨਿੰਦਰ ਦੀ ਸਹੁੰ ਖਾਓ ਸਹੀ ਸਹੀ ਗੱਲ ਦੱਸੋ ਵੀ ਪਕੌੜੇ ਸੀ ਲੁਕੋ ਕੇ ਖਾਧੇ।
ਕਿਆ? ਮੈਨੂੰ ਪਤਾ ਹੀ ਤਾਂ
ਤੁਹਾਨੂੰ ਲਿਆ ਕੇ ਪਹਿਲਾਂ ਦਿੱਤੇ ਨੇ
ਪਕੌੜੇ ਖਾ ਕੇ ਵੀ ਪਕੌੜੇ ਖਾ ਕੇ ਵੀ ਝੂਠ ਬੋਲਦੇ ਪਕੌੜੇ ਖਾ ਕੇ ਵੀ ਝੂਠ ਬੋਲਦੇ ਨੇ
ਉਹ ਕਿਆ ਕਹਿੰਦਾ, ਉਹ ਕਹਿੰਦਾ ਇੱਕ ਥਾਲ, ਓਏ ਇੱਕ ਥਾਲ ਭਰ ਕੇ ਲਿਆਂਦਾ ਤਾ।
ਨਾ।
ਲਾ ਲਾ ਬੱਲੇ ਬੱਲੇ
ਕਿੱਥੇ ਗਿਆ?
ਥਾਲ ਨਾ
ਬੱਲੇ ਉਹ
ਕਿੱਥੇ ਗਿਆ?
ਨਾ ਐਨੇ
ਇੰਨੇ ਕੇ ਦੀ ਉਹ ਜਿਹੜੇ ਰੋਜ਼ ਖਾਂਦੇ ਹੋ ਤੁਸੀਂ ਉਹ ਕਮਾਲ ਦੀ ਅੱਜ ਖਾਧਾ ਨਹੀਂ ਫੇਰ ਕੱਲ ਪਰਸੋਂ ਪਰਸੋਂ ਮੁੱਲਾ ਮੁੱਲ ਲੈ ਗਿਆ ਓਏ
ਐਂਡ ਨਾ, ਮੈਨੂੰ ਰੋਜ਼ ਕੀ ਦਿੱਤੇ ਆ? ਹਾਂ, ਮੈਂ ਹੁਣ ਖਾਤੇ ਆ। ਨਾ, ਕੱਲ ਤੂੰ ਮੁੱਲ ਲੈ ਕੇ ਆਇਆ, ਤੂੰ ਮੁੱਲ ਲੈ ਕੇ ਆਇਆ ਤਾਂ
ਮੁੱਲ ਨਹੀਂ ਤੀ ਉਹੀ ਤੇ ਐਨੇ ਮੁੱਲ ਨਹੀਂ
ਝੂਠ
ਲਿਫਾਫੇ 'ਚ ਹੈ।
ਮੁੱਲ ਦੀ ਉਹ
ਮੁੱਲ ਨਹੀਂ ਲੈ ਗਿਆ
ਨਹੀਂ, ਖੜ ਜਾ ਖੜ ਜਾ, ਲਿਫਾਫੇ ਦੇ ਵਿੱਚ
ਹਾਂ ਮੁੱਲ ਦੀ
ਹਾਂ
ਕਿਹੜੇ ਲਿਫਾਫੇ 'ਚ?
ਕਾਲੇ ਜਿਹਾ
ਮੈਨੂੰ ਪਤਾ ਹੈ।
ਕਾਲੇ 'ਚ ਨਹੀਂ, ਦੂਏ 'ਚ, ਅਖਬਾਰ
ਆਹੋ ਆ ਉਹ ਤਾਂ
ਉਹ
ਵਾਲੇ 'ਚ।
ਦੰਦੇ ਦੀ
ਅਖਬਾਰ
ਖੜ ਜਾ, ਕੌਣ?
ਲੰਗਰ ਚ ਗਰਮ ਗਰਮ ਕੱਢ ਕੇ ਆਲੂ ਵਾਲੇ।
ਅਖਬਾਰ ਵਾਲੇ 'ਚ, ਅਖਬਾਰ ਵਾਲੇ 'ਚ ਤਾਂ ਹੀ ਉਹ ਦਿੰਦੇ ਨਹੀਂ, ਪਹਿਲੀ ਗੱਲ ਤਾਂ
ਫਿਰ ਸੁਣ ਅੱਛਾ ਫਿਰ ਹੁਣ ਸੁਣ ਤੋਂ ਸਾਨੂੰ ਪਤਾ ਲੱਗ ਗਿਆ ਜੀ ਅਸੀਂ ਤੁਸੀਂ ਕਹੋਗੇ ਵੀ ਇੰਨਾ ਬਹਿਸ ਕਰਦੇ ਨੇ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਮੇਰਾ ਭਾਈ ਲਿਆ ਕੇ ਮੁੱਲ ਖੜਾਉਂਦਾ ਇਹਨਾਂ ਨੇ ਲੰਗਰ ਦੇ ਨਾਮ ਤੇ ਸਾਨੂੰ ਕਰਿਆ ਹੋਇਆ ਬਦਨਾਮ।
ਬਦਨਾਮ
ਜੀਜੇ ਦੀ ਕਰਦਾ ਸੇਵਾ ਪਰ ਜੀਜਾ ਹੁਣ ਕਿਹੜੇ ਲੋਕ ਸਾਨੂੰ ਆ ਝੂਠ ਸੱਚ ਹੋ ਨਹੀਂ ਨਹੀਂ।
ਵੀ ਇਹਨਾਂ ਨੇ ਹੁਣ ਮੇਰਾ ਮੰਨਣਾ ਨਹੀਂ ਤਾਂ ਕਹਿਣਾ। ਮੈਂ ਆਪਣਾ ਲਿਆਂਦਾ ਜੀ ਗਵਾਹ। ਗਵਾਹ ਦੇਖੋ ਜੀ, ਉਹ ਪਿਆ। ਮਨਿੰਦਰ ਓਏ, ਮੇਰੀ ਗੱਲ ਸੁਣ ਪਹਿਲਾਂ। ਇਹ ਤਾਂ ਰੋਣ ਲੱਗ।
ਮਨਿੰਦਰ ਫੇਰ ਲੰਗਰ ਨੂੰ ਰੋਣ ਲੱਗ ਗਿਆ ਦੇਖ ਲਓ। ਹੁਣ ਹਕੀਕਤ ਤੁਹਾਡੇ ਸਾਹਮਣੇ ਦੂਆ ਨੰਬਰ।
ਸਾਹਮਣੇ ਹੈ, ਮੁੰਡਾ ਤਿਆਰ ਕਰਿਆ ਹੋਇਆ ਮਾਮੇ ਦੇ ਨਾਲ ਜਾ ਤੇ ਲਿਫਾਫੇ ਦੇ ਵਿੱਚ ਪਾ ਤੇ ਲਓ ਬਦਨਾਮ ਮੈਨੂੰ ਕਰ ਹੁਣ ਇਹ ਆਪਣਾ ਗਵਾਹ ਬਣਾ ਰਿਹਾ ਜੀ ਆਪਣਾ ਪੂਰਾ।
ਹਾਂ, ਲੰਗਰ ਹਾਂ ਹੁਣ
ਮਨਿੰਦਰ ਮਨਿੰਦਰ,
ਵੀਰ ਇੱਕ ਗੱਲ ਸੁਣ। ਕਹਿੰਦੇ ਨਹੀਂ ਲੱਗਦੀ ਦੇਖੋ ਜੀ ਅਸੀਂ ਤੇ ਬੈਠੇ ਇੱਕ ਪਾਸੇ ਇਹ ਖਿੜਕੀ ਦੇ ਮੂੰਹ ਰਹਿਣ ਲੱਤਾਂ ਕੱਢੀ ਬਾਹਰ ਨੂੰ ਬੈਠੇ।
ਕਿਉਂਕਿ ਜੀ ਮੈਂ ਤਾਂ ਬੈਠਾ ਵੀ ਜੇ ਮੈਂ ਪਿੱਛੇ ਮਤਲਬ ਉਧਰ ਨੂੰ ਪਿੱਛੇ ਨੂੰ ਕਰ ਲਵਾਂ ਮੂੰਹ ਇੱਧਰ ਨੂੰ, ਤਾਂ ਮੇਰਾ ਜਿਹੜਾ ਕੈਮਰਾ ਹੈ ਉਹ ਬਿਲਕੁਲ ਕਾਲੀ ਵੀਡੀਓ ਬਣਾਊਗਾ।
ਹਾਂ। ਦੇਖ ਲਓ ਗੱਲ ਗੋਲ ਕਰਨੇ ਨੂੰ ਨਾ ਇੱਕ ਸਕਿੰਟ ਲਾਉਂਦੇ ਆ ਬੰਦੇ ਇੱਕ ਸਕਿੰਟ।
ਹੁਣ ਮੈਨੂੰ ਕੈਮਰੇ ਬੱਲੇ
ਮੈਨੂੰ ਗਰਮੀ ਖਾਂਦੀ ਆਪ ਮੂਹਰੇ ਹੋ ਕੇ ਬੈਠੇ।
ਚਲੋ
ਲਿਫਾਫੇ ਅਸੀਂ ਭਰ ਕੇ ਲੈ ਕੇ ਆਏ ਖਾਦੇ ਬਦਨਾਮ ਸਾਨੂੰ ਕਰਦੇ। ਲੰਗਰ ਤੇ ਭੇਜਦੇ।
ਨਾ ਲਫਾਫੇ ਅਸੀਂ ਭਰ ਕੇ ਨਿਕਲ ਗਿਆ ਹੀ ਸੱਚ।
ਭਾਈ ਸਰ ਲਫਾਫਾ ਲਫਾਫੇ ਕੱਲ੍ਹ ਲੈ ਕੇ ਆਉਣਾ।
ਚਲੋ ਦੇਖੋ ਜੀ, ਖਾਣ ਵਾਲੀ ਦੇਖੋ ਜਿਹਦੇ ਕਰਮਾਂ ਦੇ ਵਿੱਚ ਆ ਉਹਨੂੰ ਮਿਲਦਾ ਹੈ। ਠੀਕ ਹੈ, ਜਿਹਦੇ ਕਰਮਾਂ ਦੇ ਵਿੱਚ ਨਹੀਂ, ਜਿਹਦੇ ਹੁਣ ਕਰਮਾਂ 'ਚ ਸੇਵਾ ਹੀ ਨਹੀਂ, ਉਹ ਕਿਆ ਕਰੂ? ਜਿਹਦੇ ਕਰਮਾਂ ਦੇ ਵਿੱਚ ਦਾਣਾ ਪਾਣੀ ਲਿਖਿਆ ਹੀ ਨਹੀਂ ਖਾਣਾ, ਉਹ ਬੰਦਾ ਕਿੱਥੋਂ ਖਾਊਗਾ? ਬਿੱਟੂ ਦਾ ਧੰਨਵਾਦ ਆ ਵੀ ਮਾੜਾ ਮੋਟਾ ਸਾਨੂੰ ਇਹ ਵਿਚਾਰਾ ਸੇਵਾ
ਨਾ ਲੈ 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 ਔਰ ਕਿ ਸੇਵਾ ਤਾਂ ਆਪਣੇ ਕਰਮਾਂ ਦੀ ਕਰਕੇ ਹੁੰਦਾ।
ਸੇਵਾ ਕਰਮਾਂ ਦੀ ਲੈ ਕੇ ਆਉਂਦਾ ਤੇ ਦਾਣਾ ਪਾਣੀ ਪਰਮਾਤਮਾ ਨੇ ਇਹਦੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਵੀ ਤੇਰੇ ਹੱਥੋਂ ਹੀ ਉਹਨਾਂ ਕੋਲ ਜਾਣਾ ਹੈ।
ਜੀਜੇ ਨੂੰ ਰਜਾਉਣਾ ਪਕੌੜਿਆਂ ਦਾ।
ਚਲੋ ਜੋ ਮਰਜ਼ੀ ਸਮਝ ਲਾ, ਜੀਜੇ ਨੂੰ ਸਮਝ ਲਾ, ਭੈਣ ਕਿਹੜੇ ਖਾਂਦੀ ਹੈ ਜੀ, ਭੈਣ ਦੇ ਤਾਂ ਬੰਦ ਕਰੇ ਹੋਏ ਆ, ਭੈਣ ਦੇ ਮੂੰਹ ਨੂੰ ਥੋੜੇ ਟਾਂਕੇ ਲੱਗ ਜਾਂਦੇ ਆ ਜਦੋਂ ਆ ਜਾਂਦੇ ਆ ਪਕੌੜੇ।
ਹਾਂ। ਨਾ ਐਨੇ ਨਹੀਂ ਤੇਜ਼ਾਬ ਬਣਦਾ।
ਤੇ ਬਾਕੀ ਚੱਲ ਛੱਡ, ਕੋਈ ਗੱਲ ਨਹੀਂ। ਤੇ ਬਿੱਟੂ ਹੁਣ ਆਪਾਂ ਵੀ ਪ੍ਰੋਗਰਾਮ ਬਣਾ ਲਈਏ ਫਿਰ ਮਾਤਾ ਦੇ, ਕਿੱਧਰ ਚੱਲੀਏ?
ਹਾਂਜੀ ਹਾਂਜੀ। ਮੇਰੇ ਨਾਲ ਗੱਲ
ਕੱਲ੍ਹ ਨੂੰ ਲਾਸਟ ਦਿਨ ਹੈ ਕੱਲ੍ਹ ਨੂੰ।
ਲੈ ਬਾ ਮੈਂ ਮੇਰਾ ਕੋਲ ਖਾ ਲੂ ਜਲਦੀ, ਡਿਊਟੀ ਕੌਣ ਦੇਖੂਗਾ?
ਕੱਲ ਸਵੇਰੇ ਸਾਜਰੇ ਚੱਲਦੇ ਆ।
ਲੈ ਉੱਠਦਾ ਤੂੰ, ਟਾਈਮ ਕਿੰਨਾ ਹੋ ਗਿਆ?
ਦੁਪਹਿਰੇ।
4 ਵੱਜ ਗਏ ਹੈਂ। ਉੱਠਦਾ ਤੂੰ 10 ਵਜੇ ਪੈ ਜਾਣਾ, 4 ਵਜੇ ਉੱਠਣਾ।
ਉਹ ਵਾਹ ਜੀ ਵਾਹ 5 ਵਜੇ ਤਾਂ ਉੱਠ ਖੜਦੇ
ਨਹੀਂ ਰਾਤ ਨੂੰ ਡਿਊਟੀ ਦਾ ਦੇਖੋ ਤੁਸੀਂ ਇਹ ਵੀ ਦੱਸੋ ਨਾ ਹਾਂ, ਸੱਚ ਬੋਲੋ ਨਾ।
ਫਿਰ ਮੈਂ ਹੋਰ ਤੈਨੂੰ ਕਿਆ ਕਿਹਾ ਵੀ ਡਿਊਟੀ ਵੀ ਤਾਂ ਦੇਖਣੀ ਆ, ਵੀ ਡਿਊਟੀ ਕਰਨ ਤੋਂ ਫਿਰ ਕਿਵੇਂ ਲੰਘ ਜੂਗਾ ਇਹ?
ਫੇਰ।
ਨਹੀਂ ਕੱਲ ਸਮਰਾਲੇ ਜਾਇਓ ਫਿਰ ਜੇ ਨਹੀਂ ਉੱਥੇ ਜਾ ਹੁੰਦਾ।
ਸਮਰਾਲੇ ਗਿਆ,
ਇੱਥੇ ਤੋਂ ਨੈਣਾ ਦੇਵੀ ਕਿੰਨੀ ਦੂਰ ਆ ਆਪਣੇ ਤੋਂ?
ਬਹੁਤ ਦੂਰ ਆ, ਡੇਢ ਘੰਟਾ ਲੱਗ ਜਾਂਦਾ। ਨਹੀਂ ਸਮਰਾਲੇ ਗਿਆ,
ਉੱਥੇ ਵੀ ਅੱਠਿਓ ਭਰਦੀ ਆ।
ਉੱਥੇ ਕਿਆ ਹੈ?
ਉਹਨਾਂ ਨੀ ਮੈਨੂੰ ਪਤਾ ਹੈਗਾ ਪਰ ਕ- ਮੈਂ ਵੀ ਐ ਸੁਣਿਆ ਸਾਡੇ ਮੇਰੀ ਮੰਮੀ ਹੋਣੇ ਆਉਂਦੇ ਨੇ ਉੱਧਰ ਤੋਂ ਵੀ ਜਿਨ੍ਹਾਂ ਤੋਂ ਨੈਣਾ ਦੇਵੀ ਨਹੀਂ ਜਾ ਹੁੰਦਾ ਇੱਥੇ ਮੱਥਾ ਟੇਕ ਲਓ ਇੱਕੋ ਗੱਲ ਆ ਸੇਮ ਸਮਰਾਲੇ ਅੱਠੇ ਭਰਦੀ ਹਾਂਜੀ।
ਹੂੰ ਸਮਰਾਲੇ, ਸਮਰਾਲੇ ਸ਼ਹਿਰ ਚ ਉੱਥੇ ਮੰਦਰ ਆ ਮਾਤਾ ਦਾ।
ਕੱਲ ਨੂੰ ਜਿਹੜੇ ਮੇਰੇ ਭੈਣ ਭਾਈ ਇੱਧਰਲੇ ਹੋਣੇ ਵੀਡੀਓ ਦੇਖਦੇ ਹੋਣੇ ਉਹਨਾਂ ਨੂੰ ਤਾਂ ਸਾਰੇ ਪਤਾ ਵੀ ਕੱਲ ਨੂੰ ਸਮਰਾਲੇ ਆਪਣੇ ਬਹੁਤ ਬੜਾ ਮੇਲਾ ਲੱਗਦਾ ਮਾਤਾ ਦਾ ਬਹੁਤ ਬੜਾ ਹੀ ਮੰਦਿਰ ਆ।
ਹੂੰ ਹੂੰ
ਕੋਈ ਇਤਿਹਾਸ ਆ ਮੈਂ ਸੁਣਿਆ ਵੀ ਮਤਲਬ ਹੁਣ ਮੈਂ ਬਹੁਤ ਸਾਲ ਹੋ ਗਏ ਗਈ ਨਹੀਂ ਜਦ ਮੈਂ ਸੁਣਿਆ ਮੰਮੀ ਤੋਂ ਵੀ ਕਹਿੰਦੇ ਵੀ ਜੇ ਉੱਥੇ ਜਿਹੜੀ ਸੁੱਖ ਸੁੱਖੀ ਹੁੰਦੀ ਜੇ ਆਪਾਂ ਉਰੇ ਵੀ ਚੜਾ ਸਕਦੇ ਅੱਠੇ ਉਹਨੂੰ ਤੇ ਵੀ ਕੋਈ ਚੱਕਰ ਨਹੀਂ ਹੈਗਾ ਤਾਂ ਹੀ ਦੁਨੀਆ ਜਾਂਦੀ ਆ।
ਜਾਣੀ ਕਿ ਤੇਰਾ ਕਹਿਣ ਦਾ ਮਤਲਬ ਵੀ ਹੁਣ ਅਸੀਂ ਕੱਲ੍ਹ ਨੂੰ ਸਮਰਾਲੇ ਜਾਈਏ ਤਾਂ ਉਹ ਸੇਵਾ ਸਾਡੀ ਉੱਥੇ ਮਾਤਾ ਨੈਣਾ ਦੇਵੀ ਦੇ ਮੰਦਿਰ 'ਚ ਲੱਗ ਜਾਣੀ।
ਹਾਂ ਮੈਂ ਤਾਂ ਐ ਕਹਿੰਦੀ ਮੱਥਾ ਹੀ ਟੇਕਣਾ ਹੁੰਦਾ ਤਾਂ ਤੁਹਾਨੂੰ ਮਜਬੂਰੀ ਹੈ ਵੀ ਉੱਥੇ ਤੁਸੀਂ ਐਡੀ ਦੂਰ ਨਹੀਂ ਜਾ ਸਕਦੇ। ਜੇ ਡੇਢ ਘੰਟਾ ਵੀ ਲੱਗਦਾ ਤਾਂ ਵੀ ਤੁਹਾਨੂੰ ਮੱ- ਮੱਥੇ ਨੂੰ ਤੁਹਾਨੂੰ ਬਹੁਤ ਟਾਈਮ ਲੱਗਣਾ ਉਹੀ 4-5 ਘੰਟੇ ਲਾ ਕੇ ਚੱਲੋ।
ਹਾਂ
ਠੀਕ ਹੈ ਨਾ ਕਿਉਂਕਿ ਭੀੜ ਹੋਣੀ ਕੱਲ੍ਹ ਨੂੰ ਹੈਗੀ ਅੱਠਿਓ ਉੱਥੇ ਵੀ ਸਾਹ ਨਹੀਂ ਹੈਗਾ ਆਉਣਾ ਤੁਹਾਨੂੰ।
ਹੂੰ ਅੱਛਾ ਸਮਰਾਲੇ ਹੈ।
ਨਾ ਸਮਰਾਲੇ ਤਾਂ ਹਜੇ ਆ ਵੀ ਜਾਉਂਗੇ ਛੇਤੀ ਨੈਣਾ ਦੇਵੀ ਦੀ ਗੱਲ ਕਰਦੇ ਵੀ ਕੱਲ੍ਹ ਨੂੰ ਅੱਠਿਓ ਆ ਕੱਲ੍ਹ ਨੂੰ ਬਹੁਤ ਜ਼ਿਆਦਾ ਭੀੜ ਆ ਉੱਥੇ।
ਹਾਂ ਅੱਠ ਆ ਨਾ, ਕੱਲ੍ਹ ਨੂੰ ਲਾਸਟ ਨਰਾਤਾ ਨਾ ਮਾਤਾ ਦਾ, ਤਾਂ ਕਰਕੇ ਆ ਕੱਲ੍ਹ ਨੂੰ।
ਹਾਂ ਸਮਰਾਲੇ ਵੀ ਧੱਕਾ ਬਹੁਤ ਖੜਕਣਾ ਹੈ। ਹਾਂ ਬਹੁਤ ਜ਼ਿਆਦਾ।
ਉੱਥੇ ਨਾਲੇ ਕਹਿੰਦੇ ਮੇਲਾ ਵੀ ਤਾਂ ਹੁੰਦਾ ਹੁੰਦਾ।
ਮੇਲਾ ਹੀ ਆ ਮੈਂ ਤੁਹਾਨੂੰ ਉਹੀ ਦੱਸਦੀ ਮੇਲਾ ਇੱਕ ਤਾਂ ਮੀਂਹ ਕਣੀ ਦਾ ਕੰਮ ਆ ਆਰ ਇਕੱਠ ਐਨਾ ਜਿੰਨਾ ਤੁਸੀਂ ਕਹਿ ਦੋ।
ਤੂੰ ਗਈ ਹੈ ਕਿਤੇ?
ਹਾਂ ਮੈਂ ਬਹੁਤ ਵਾਰ ਜਾ ਕੇ ਆਈ ਹਾਂ ਮੰਮੀ ਨਾਲ ਜਿੱਦਾਂ ਵੀ ਛੇ ਸੱਤ ਵਾਰੀ ਜਾ ਆਈ।
ਅੱਛਾ ਕਿੰਨੀ ਵਾਰ ਗਈ ਆ? 6-7 ਵਾਰ ਜਾਈ, ਪਰ ਇਹਨੂੰ ਹੁਣ ਤੱਕ ਤੱਕ ਇਤਿਹਾਸ ਦਾ ਹੀ ਨਹੀਂ ਪਤਾ।
ਮੈਂ ਮੇਰੀ ਤਾਂ ਗੱਲ ਸੁਣ ਲਓ ਹੁਣ ਉੱਥੇ ਇੰਨੀ ਭੀੜ ਹੁੰਦੀ ਹੈ ਮੱਥਾ ਮਾਸੀ ਟੇਕ ਹੁੰਦਾ ਜਿੱਦਾਂ ਹੁਣ ਅਸੀਂ ਵੀਡੀਓ ਬਣਾਉਣ ਫਿਰ ਤਾਂ ਅਸੀਂ ਪੱਕਾ ਦੇ ਪੜ੍ਹ ਕੇ ਵੀ ਆਉਂਦੇ ਆ ਕਿਸੇ ਨੂੰ ਪੁੱਛਦੇ ਵੀ ਆ ਇਤਿਹਾਸ ਬਾਰੇ ਹੁਣ ਜਦ ਅਸੀਂ ਮੱਥਾ ਹੀ ਟੇਕਣ ਜਾਣਾ ਮੱਥਾ ਟੇਕ ਆਏ ਹੁੰਦਾ ਫੜਦੇ ਕਿ ਆਪਣੇ ਘਰ ਨੂੰ ਚੱਲੀਏ ਤਾਂ ਕਰਕੇ ਇੰਨਾ ਪਤਾ ਹੀ ਮੰਮੀ ਹੁਣ ਦੱਸਦੇ ਨੇ ਮੈਨੂੰ ਨੀ ਇੰਨਾ ਪਤਾ ਨਹੀਂ।
ਹਾਂ ਦੇਖ ਲਓ, ਲੈ ਮੈਂ ਮੰਨ ਗਿਆ।
ਹਾਂ।
ਪਹਿਲੀ ਗੱਲ ਤਾਂ ਵੀ ਜਿਹੜੀ ਚੀਜ਼ ਦਾ ਕੋਈ ਮਤਲਬ ਨਹੀਂ, ਆਪਾਂ ਉੱਥੇ ਮੱਥਾ ਟੇਕੀਏ ਉਹ ਵੀ ਗਲਤ ਆ।
ਹਾਂ ਇਤਿਹਾਸ ਹਾਂ, ਸਮਝਣਾ ਚਾਹੀਦਾ।
ਪਹਿਲਾਂ ਇਤਿਹਾਸ ਨੂੰ ਪੜ੍ਹੀਏ ਵੀ ਉੱਥੇ ਦਾ ਇਤਿਹਾਸ ਕਿਆ ਹੈ। ਠੀਕ ਆ, ਉਹ ਸਹੀ ਆ, ਗਲਤ ਆ, ਕਿਆ ਹੈ, ਪਰ
ਨਹੀਂ ਨਹੀਂ ਮਨਿੰਦਰ ਡੈਡੀ ਆ ਤਾਂ ਸਹੀ ਹੈ। ਮੈਂ ਤੁਹਾਨੂੰ ਦੱਸਦੀ ਵੀ ਮੰਮੀ ਹੁਣ ਦੱਸਦੇ ਨੇ ਜਿੱਦਾਂ ਸਾਡੇ ਪਿੰਡ ਦੇ।
ਮੈਂ ਇਹ ਨਹੀਂ ਗੱਲ ਕਿਹਾ ਵੀ ਗਲਤ ਆ, ਮੈਂ ਗੱਲ ਕਰਦਾ ਵੀ ਅਸੀਂ ਕਿਤੇ ਵੀ ਗੁਰੂ ਘਰ ਜਾਂਦੇ ਆ, ਮੰਦਰ, ਮਸਜਿਦ, ਕਿਸੇ ਪਾਸੇ ਵੀ, ਪਹਿਲਾਂ ਇਤਿਹਾਸ ਦੇਖੋ ਵੀ ਉੱਥੇ ਦਾ ਇਤਿਹਾਸ ਕਿਆ, ਕੱਲ੍ਹ ਨੂੰ ਅਗਲਾ ਸਾਨੂੰ ਪੁੱਛ ਲਵੇ।
ਹਾਂ। ਹਾਂ, ਇਤਿਹਾਸ ਹਾਂ, ਮੈਂ ਤੁਹਾਡੀ ਗੱਲ ਸਮਝ ਗਈ। ਹਾਂ। ਸਹੀ ਗੱਲ ਆ, ਤੁਹਾਡੀ ਗੱਲ ਮੰਨਦੀ ਹੈ ਨਾ ਮੈਂ ਪਹਿਲਾਂ ਉਹ ਗੱਲ ਤੁਹਾਨੂੰ ਕਹਿ ਕੇ ਹਟੀ ਹਾਂ ਵੀ ਜਿੱਦਾਂ ਮੈਂ ਸੁਣਿਆ ਆਪਣੀ ਜਿਹੜੀ ਸਾਡੇ ਪਿੰਡ ਦੇ ਜਾਂਦੇ ਸਿਆਣੇ ਜਿੱਦਾਂ ਉੱਥੇ ਕੜਾਹੀ ਚੜਾਉਣ ਜਾਂਦੇ ਨੇ ਤੇ ਉਹ ਕਹਿੰਦੇ ਨੇ ਵੀ ਇੱਥੇ ਵੀ ਕੋਈ ਬਚਨ ਹੋਇਆ ਮਾਤਾ ਦੇ ਵੀ ਜੇ ਅਮ, ਨੈਣਾ ਦੇਵੀ ਨਹੀਂ ਆ ਹੁੰਦਾ ਜੇ ਇੱਥੇ ਵੀ ਮੱਥਾ ਟੇਕਦੇ ਤਾਂ ਸੇਮ ਗੱਲ ਆ ਮਨੋਕਾਮਨਾ ਪੂਰੀ ਹੁੰਦੀ ਆ ਇੱਕੋ ਗੱਲ।
ਮੈਂ ਤਾਂ ਗਿਆ ਨਹੀਂ। ਹੂੰ। ਸੇ ਇੱਕੋ ਹੀ ਗੱਲ ਆ, ਇੱਕੋ ਹੀ ਗੱਲ ਆ ਵੀ ਇੱਥੇ
ਹੁਣ ਜਿਹੜੀਆਂ ਬਜ਼ੁਰਗਾਂ ਨੇ ਬੀਬੀਆਂ ਨਹੀਂ ਜਾ ਸਕਦੀਆਂ ਵਿਚਾਰੀਆਂ ਏਡੀ ਦੂਰ ਧੱਕੇਬਾਜ਼ੀ ਤੋਂ ਨਿਆਣੇ ਨਿੱਕੇ ਵਾਲੇ ਇੱਥੇ ਮੱਥਾ ਟੇਕ ਕੇ ਜਾਂਦੇ ਸਾਡੇ ਪਿੰਡ ਦੇ।
ਵੀ ਉਹ ਲੱਗ ਜਾਣੀ ਸੀ।
ਲੱਗ ਜਾਣੀ।
ਫਿਰ ਬਿੱਟੂ ਹੁਣ ਤੇਰਾ ਕਿਆ ਇਰਾਦਾ?
ਪਾਪਾ
ਤੁਸੀਂ ਦੇਖੋ ਜੀ ਜਿਵੇਂ ਹੁਣ ਤੁਸੀਂ ਕਹੋਗੇ।
ਨੈਣਾ ਦੇਵੀ ਨੂੰ ਕਹਤਾ ਮੇਰੇ ਭਾਈ ਨੇ ਨੈਣਾ ਦੇਵੀ ਨੂੰ ਤੁਰ ਪਾਉਣਾ ਜੀਜੇ ਤੇਰੀ ਆਗਿਆ ਦਾ ਪਾਲਣ ਕਰਨਾ ਪੈਣਾ ਸਾਨੂੰ।
ਮੈਂ ਪਤਾ ਕਿਆ ਗੱਲ ਆ, ਨਿਆਣਾ ਦੇ ਵੀ ਤੇ ਜੇ ਤੂੰ ਕਹੇ ਵੀ ਡਿਊਟੀ ਦੇ ਟਾਈਮ ਆਪਾਂ ਜਾਈਏ, ਮੈਂ ਨਹੀਂ ਮੰਨਦਾ।
ਨਾ ਇਹ ਸ਼ਾਮ ਤੱਕ ਨਹੀਂ ਮੁੜ ਹੋਣਾ ਥੋਤੋਂ।
ਨਹੀਂ, ਸ਼ਾਮ ਦੀ ਗੱਲ ਨਹੀਂ, ਜਾ ਵੀ ਨਹੀਂ ਹੋਣਾ ਕਾਹਤੇ ਇੱਕ ਤਾਂ ਪਾਣੀ ਦੇ ਮੋਟਰਸਾਈਕਲ ਚੱਲਣੇ ਨਹੀਂ, ਠੀਕ ਹੈ।
ਹਮ। ਇੱਕ ਮੀਂਹ ਕਣੀ ਦਾ ਕੰਮ ਆਪਣਾ।
ਨਹੀਂ ਫੇਰ ਮੀਂਹ ਕਣੀ ਕਿੱਥੇ ਤੇ ਆ ਗਿਆ, ਤੈਨੂੰ ਕਿਆ ਪਤਾ ਕੱਲ੍ਹ ਨੂੰ ਕਿਹੋ ਜਿਹਾ ਮੌਸਮ ਹੋਣਾ।
ਹੂੰ।
ਨਹੀਂ ਹੁਣ ਮੈਂ ਤੁਹਾਡੀ ਗੱਲ ਮੰਨਦੀ ਆ ਵੀ ਜਿੰਨਾ ਉੱਥੇ ਇਕੱਠ ਆ।
ਪਰਮਾਤਮਾ ਦੇ ਰੰਗਾਂ ਦਾ ਕਿਸ ਨੂੰ ਪਤਾ। ਮੇਨ ਗੱਲ ਸਾਡੀ ਡਿਊਟੀ ਦਾ ਮਕਸਦ ਆ।
ਹਾਂ।
ਜੇ ਮੰਨ ਲਾ ਸਾਡੀ ਡਿਊਟੀ ਨਹੀਂ ਹੁੰਦੀ ਤਾਂ ਆਪਾਂ ਬਿੱਟੂ ਆਰਾਮ ਨਾਲ ਜਾ ਸਕਦੇ ਤੇ। ਹੁਣ ਦੇਖ ਸਵੇਰੇ ਤੂੰ ਮੰਨ ਲਾ 4-5 ਵਜੇ ਤੁਰੂੰਗਾ, 8 ਵਜੇ 7 ਵਜੇ ਸਿਰੇ ਲੱਗੂੰਗਾ, ਮੱਥਾ ਟੇਕਦੇ ਟੇਕਦੇ 10 11 ਵੱਜ ਜਾਣੇ ਆ, ਬੱਧੇ ਹੋਏ ਨੇ ਆ, ਕਿਉਂਕਿ ਹੁਣ ਤਾਂ ਭੀੜ ਤੇ ਬੇਸਵਾਬੀ ਆ, ਕਿਉਂਕਿ ਇੱਥੇ ਪੈਰ ਖੜਨ
ਹੂੰ। ਹਾਂਜੀ ਹਾਂਜੀ।
ਪਾਪਾ ਪਾਪਾ ਜੀ ਜਦ ਨਾ ਮੈਂ ਨਾ ਲੰਗਰ ਪਾਉਣ ਲੱਗਿਆ ਨਾ ਜਦ ਮੈਂ
ਨੂੰ ਨਹੀਂ ਹੈਗਾ ਮੰਦਰ 'ਚ ਮਾਤਾ ਦੇ। ਹਾਂ, ਇਹ ਲੋ ਜੀ ਹੁਣ ਫੇਰ ਲੰਗਰ ਦੀ ਗੱਲ ਆ ਗਈ।
ਲੰਗਰ ਪਾਉਣ ਲੱਗਿਆ ਤਾਂ ਮਾਮੇ ਨੇ ਛਟਾਕਾ ਮਾਰਿਆ।
ਹਾਂ, ਕਾਤੇ
ਵੀ ਤੂੰ ਲੰਗਰ ਕਾਹਦੇ ਵਿੱਚ ਪਾਉਣਾ?
ਵੀ ਹੋਰ ਪਾ।
ਲੈ ਆਪ ਹੋਰ ਪਾਸੇ ਨੂੰ ਕਹਿੰਦਾ ਕਾਹਤੇ ਪਾਉਂਦਾ ਵਿੱਚ ਲਿਫਾਫੇ ਦੇ?
ਹਾਂ, ਅੱਛਾ, ਮੈਂ ਸਮਝਿਆ ਕਿਤੇ ਐਂ ਕਹਿੰਦੇ ਮੈਂ ਥੋੜਾ ਜਿਹਾ ਪਾਇਆ।
ਹਾਂ ਹਾਂ ਆਹ ਦੇਖੋ ਜੀ ਆਟੇ ਵੀ ਜਰੇ ਪਲੇਥਣ ਲਾਉਣ ਲੱਗ ਜਾਂਦੇ ਤਵਾ ਲਾਉਣ ਨੂੰ ਤਿਆਰ।
ਦੇਖ ਜੇ ਕਹਿੰਦਾ ਤੁਸੀਂ ਨਹੀਂ ਮਾਰ
ਕਿਆ ਐਨੇ ਇਕੱਠ 'ਚ ਤੂੰ
ਮੂੰਹ ਨਾਲ ਹੱਥ ਨਾ ਪਾ।
ਠੀਕ ਆ, ਹੁਣ ਮੈਨੂੰ ਆਇਆ ਦੱਸ, ਇਹਨੂੰ ਕੱਲ੍ਹ ਨੂੰ ਆਪਾਂ ਐ ਕਰੂਗੇ ਛੱਡ ਕੇ ਸਕੂਲ, ਫਿਰ ਆਪਾਂ ਚੱਲਾਂਗੇ ਸਮਰਾਲੇ।
ਜਾਣਾ ਪੁੱਤ ਤੂੰ
ਠੀਕ।
ਠੀਕ ਆ, 1 ਵਜੇ ਦੀ ਛੁੱਟੀ ਹੋਣੀ, ਜਦ ਤੱਕ ਆਪਾਂ ਨੇ ਮੇਲਾ ਦੇਖ ਕੇ ਵਾਪਸ ਆ ਜਾਣਾ ਮਾਤਾ ਦਾ।
ਨਾ ਮੈਂ ਨਹੀਂ ਜਾਣਾ।
ਨਹੀਂ ਜਾਣਾ ਤਾਂ
ਪਾਪਾ
ਸਕੂਲ ਜਾਣਾ ਤਾਂ।
ਜਦ ਜਦ ਛੁੱਟੀ ਹੋਊਗੀ।
ਹਾਂ, ਜਦ ਤਾਂ ਅਸੀਂ ਮੁੜ ਆਉਣਾ, ਛੁੱਟੀ ਹੋਊਗੀ। ਮਨਿੰਦਰ ਮੂੰਹ 'ਚ ਹੱਥ ਨਹੀਂ ਪੁੱਤ ਪਾਈ ਜਾਂਦੇ, ਗੰਦੀਆਂ ਗੱਲਾਂ ਇਹ।
ਉੱਪਰ ਖੜਾ ਹੋ
ਤੈਨੂੰ ਕਿੰਨੀ ਵਾਰ ਮੈਂ ਕਹਾਂ।
ਬਾਕੀ ਪੁੱਤ ਰੱਬ ਦੀ ਮਰਜ਼ੀ ਹੈ, ਜੇ ਮੱਥਾ ਟਿਕਾਉਣਾ ਹੋਇਆ ਮਾਈ ਰਾਣੀ ਨੇ ਤਾਂ ਇੱਕ ਸੁੱਖ ਪੱਕਾ ਰੱਖੇ ਕਿਉਂਕਿ ਸਭ ਮੇਰੇ ਭੈਣ ਭਾਈ ਗਏ ਹੋਏ ਵਿਚਾਰੇ
ਹੂੰ,
ਮਾਮਾ ਚੱਲੀਏ ਫਿਰ ਆਪਾਂ।
ਮ ਦਰਸ਼ਨ ਕਰਨ ਹਨਾ ਬੱਚੇ ਲੈ
ਮਾਮਾ
ਕਿੱਥੇ ਜਾਣਾ ਤਾਂ ਹੁਣ?
ਗਏ ਕੋਈ ਕਿੱਦਾਂ ਕੋਈ ਕਿੱਦਾਂ।
ਅਸੀਂ ਲੰਗਰ ਚ
ਤੈਨੂੰ ਕਿਹਨੇ ਕਿਹਾ?
ਲੈ ਹੁਣ ਦੱਸ ਹੁਣ ਦੱਸੋ ਕਿਹਨੇ ਕਿਹਾ?
ਕਿਹਨੇ ਕਿਹਾ?
ਕਿਸੇ ਨੇ ਵੀ ਨਹੀਂ ਅਸੀਂ ਤਾਂ ਹੁਣ ਤੁਹਾਡੇ ਸਾਹਮਣੇ ਸਬੂਤ ਆ।
ਹਟ ਜਾ, ਮਨੇ ਦਾ ਹੱਥ ਚੋਂ ਕੱਢ। ਤੈਨੂੰ ਕਿਹਨੇ ਕਿਹਾ ਜਾਣ ਨੂੰ ਲੰਗਰ 'ਚ?
ਕਿੰਨਾ ਮਾਪੇ
ਆਪੇ।
ਆਪੇ ਕਿਹਾ ਨਾ ਤੈਂ, ਸਾਈਕਲ ਹੀ ਚੱਕ ਕੇ ਜਾਂ ਦਫਾ ਹੋ ਜਾ ਇੱਥੋਂ।
ਹਾਂ। ਨਾ।
ਸਾਈਕਲ ਹੀ ਰੱਖੀ ਪਈ ਆ।
ਮੇਰੇ ਪੁੱਤ ਨਹੀਂ ਸਾਈਕਲ ਹੀ ਪਰ ਨਹੀਂ ਭੇਜਣਾ। ਤੇ ਪਾਪਾ ਟ੍ਰੈਫਿਕ ਪਤਾ ਕਿੰਨੀ ਨੈਣਾ ਦੇਵੀ ਕਰਕੇ।
ਹਾਂ।
ਓਏ।
ਚੌਲ ਸਿੱਟਣ ਦੀ ਜਗ੍ਹਾ ਨਹੀਂ ਹੁੰਦੀ ਰਾਤ ਨੂੰ ਜੀ 12 1 ਵਜੇ ਤੋਂ ਬਾਅਦ ਟ੍ਰੈਫਿਕ ਥੋੜੀ ਜਿਹੀ ਸ਼ਾਂਤ ਹੁੰਦੀ ਨਹੀਂ ਤਾਂ ਨਹੀਂ ਹੁੰਦੀ। ਕੱਲ੍ਹ ਨੂੰ ਬਹੁਤ ਆ ਕੱਲ੍ਹ ਨੂੰ ਸਭ ਨੇ ਵਾਪਸੀ ਆਉਣਾ ਕੱਲ੍ਹ ਨੂੰ ਬਹੁਤ ਭੀੜ ਭੜੱਕਾ ਹੈ।
ਹੂੰ। ਅੱਜ ਹੀ ਹੋ ਜਾਣਾ। ਸ਼ਾਮ ਨੂੰ।
ਹਾਂ ਅੱਧੇ ਨੂੰ ਤਾਂ ਅੱਜ ਤੱਕ ਜੇ ਅੱਜ ਸ਼ਾਮ ਨੂੰ ਨਾ ਮੀਂਹ ਹੋਇਆ ਮਨਿੰਦਰ ਡੈਡੀ ਫਿਰ ਤਾਂ ਲੋਕਾਂ ਨੇ ਮੁੜੇ ਆਉਣਾ ਪਿੰਡ ਭੈਣ ਭਾਈ ਜਿਹੜੇ ਗਏ ਹੋਣੇ। ਤੇ ਆਉਣਾ ਕਿਉਂਕਿ ਮੀਂਹ ਤੋਂ ਦੇਖ ਕੇ ਵੀ ਜੇ ਮੀਂਹ ਕਣੀ ਹੋਵੇ ਤਾਂ ਬੰਦਿਆਂ ਨੂੰ ਰੋਕਣਾ ਪੈਣਾ ਭਾਈ। ਹੁਣ ਦੇਖੋ ਕੱਪੜੇ ਵੀ ਲੈ ਕੇ ਜਾਂਦਾ ਅਗਲਾ ਆਪਣਾ ਸੌ ਸਾਧਨ ਨਾਲ ਲੈ ਗਿਆ ਭਿੱਜਦੇ ਥੋੜੀ ਆਉਂਗੇ ਰਸਤਿਆਂ 'ਚ ਖੜਨਾ ਲੰਗਰ ਵੀ ਸਭ ਸਾ ਲੰਗਰਾਂ 'ਚ ਵੀ ਔਖਾ ਕਿਉਂਕਿ ਅਗਲੇ ਨੇ ਵੀ ਰੋਟੀ ਪਾਣੀ ਤਿਆਰ ਕਰਨਾ ਇੰਨੇ ਜਾਣੇ ਨਹੀਂ ਬਿਠਾ ਸਕਦੇ।
ਹਾਂ, ਭੀੜ ਆ, ਹਾਂ। ਬਿੱਟੂ ਪਤਾ ਨਹੀਂ ਕਾਹਤੇ ਸੁੰਨ ਜਾ ਬੈਠਾ ਹੁੰਦਾ, ਉਹ ਬਥੇਰੀਆਂ ਗੱਲਾਂ ਕਰਦਾ ਜਾਂਦਾ ਹੈ, ਪਰ ਨਹੀਂ ਇਹਨੂੰ ਗੱਲੇ ਨਹੀਂ ਆਉਂਦੀ ਜਦ ਵੀਡੀਓ ਬਣਦੀ ਆ।
ਹੂੰ।
ਨਹੀਂ ਗੱਲ ਨਹੀਂ ਮੈਂ ਤਾਂ ਚੱਲ ਕੋਈ ਕੁਛ ਹੋਰ ਸੋਚਦਾ ਸੀ।
ਨਹੀਂ ਸਾਨੂੰ ਵੀ ਦੱਸ।
ਉਹ ਮੇਰੀ ਤਾਂ ਸਲਾਹ ਉੱਥੇ ਦੀ ਉਹਦੀ।
ਮਾਤਾ ਦੀ ਜਾ ਨਹੀਂ ਹੋਣਾ।
ਮੈਂ ਤਾਂ
ਤੂੰ ਜਾ ਸਕਦਾ ਤੂੰ ਜਾਇਆ ਪਰ ਆ ਕੇ ਇਹ ਨਾ ਕਹਿ ਦੀ ਮੇਰੇ ਤੇ ਡਿਊਟੀ ਨਹੀਂ ਹੋਣੀ ਮੈਂ ਕਿਆ ਕਰਾਂ।
ਨਾ ਨਾ ਉਹ ਤਾਂ ਚਲੋ ਕੋਈ ਨਹੀਂ।
ਸਿੱਧੀ ਗੱਲ ਆ। ਸਿੱਧੀ ਗੱਲ ਆ। ਹਾਂ ਵੀ ਚਰਨਜੀਤ
ਉਹਦਾ ਕੋਈ ਨਹੀਂ ਦੇਖਦੇ ਆ ਕੱਲ 9 ਵਜੇ ਦੇਖੂੰਗਾ ਮੈਂ।
ਮੈਂ ਤਾਂ ਕੁਛ ਨਹੀਂ ਕਹਿੰਦੀ ਮੈਂ ਤਾਂ ਕੁਛ ਨਹੀਂ ਕਹਿੰਦੀ ਭਾਈ ਇਹਦੀ ਹਿੰਮਤ ਆ, ਮੈਂ ਕਿਆ ਕਹਾਂ
ਤੂੰ ਕਹਿ ਵੀ ਕਿਆ ਸਕਦੀ ਆ?
ਮੈਂ ਸਮਾਂ ਦੇਖ ਕੇ
ਮੈਨੂੰ ਕਹੋਗੇ ਭੈਣ
ਨਹੀਂ
ਕਰੂੰਗਾ ਜੀ ਸਮਾਂ।
ਰੋਕਦੀ।
ਤੂੰ ਕਹਿ ਵੀ ਕਿਆ ਸਕਦੀ
ਨਹੀਂ ਐ ਨਹੀਂ ਕਹਿਣ ਦੀ ਗੱਲ ਨਹੀਂ ਹੁਣ ਇਹਦੀ ਹਿੰਮਤ ਆ। ਦੇਖੋ ਜਿਹਦੇ ਕਰਮਾਂ ਵਿੱਚ ਉਹਨੂੰ ਕੋਈ ਨਹੀਂ ਰੋਕ ਸਕਦਾ। ਇਹਦੇ ਕਰਮਾਂ ਵਿੱਚ ਸੇਵਾ ਤਾਂ ਇਹਨੇ ਚਲੇ ਹੀ ਜਾਣਾ ਮੱਥਾ ਟੇਕ ਕੇ ਲਿਆਉਣਾ।
ਹੂੰ।
ਮੇਰੇ ਕਹਿਣ ਨਾਲ ਕਿਆ ਹੋਣਾ? ਚੰਗੇ ਕਰਮ ਨੂੰ ਕੰਮ ਨੂੰ ਕਾਹਨੂੰ ਰੋਕਣਾ ਮੈਨੂੰ?
ਕੁਛ ਨਹੀਂ ਮੈਂ ਮੰਨ ਗਿਆ ਪਰ ਮੈਨੂੰ ਤਾਂ ਡਿਊਟੀ ਦਾ ਮੇਨ ਵੀ ਕਿਆ ਕਰੀਏ।
ਭਾਈ ਇੱਕ ਹੋਰ ਵੀ ਗੱਲ ਆ ਇੱਕ ਮੋਟਰਸਾਈਕਲ ਲੈ ਕੇ ਜਾਣਾ ਆਪਣਾ ਧਿਆਨ ਰੱਖੀ ਅੱਜ ਕੱਲ ਲੋਕ ਦੇਖਦੇ ਨਹੀਂ ਹੈਗੇ ਚੀਜ਼ ਚੱਕਣ ਲੱਗੇ।
ਹਾਂ, ਚੋਰੀਆਂ ਬਹੁਤ ਹੁੰਦੀਆਂ।
ਬਹੁਤ ਹੁੰਦੀਆਂ ਨੇ।
ਚੋਰੀਆਂ ਬਹੁਤ ਹੁੰਦੀਆਂ ਆਪਣਾ ਸਾਵਧਾਨੀ ਤੈਅ ਰੱਖਣੀ ਆ ਆਪ ਠੀਕ ਹੈ ਸਾਰੇ ਕੰਮ ਤੇ ਬਾਕੀ ਚਲੋ ਸਾਨੂੰ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਜਿਹੜੇ ਸਾਡੇ ਵੀਰ ਭੈਣ ਭਾਈ ਮਾਮਾ ਸਮਰਾਲੇ ਇਲਾਕਾ ਹੈ ਜੀ ਸ਼ਹਿਰ ਆ ਸਮਰਾਲਾ ਚਰਨਜੀਤ ਉੱਥੇ ਮੰਦਿਰ ਦੱਸਦੀ ਆ ਮਾਤਾ ਰਾਣੀ ਦਾ।
ਹੂੰ ਸਾਰੇ ਕਾਸੇ ਦੀ। ਉਹ ਕੰਸ ਪਰ ਨਾਲੇ ਅੰਕਲ ਹੈ ਗੇਟ ਖੋਲ
ਤੇ ਉੱਥੇ ਦਾ ਇਤਿਹਾਸ ਕਿਆ ਜੇ ਕਿਸੇ ਨੂੰ ਪਤਾ ਮੇਰੇ ਵੀਰ ਭੈਣ ਭਾਈ ਨੂੰ ਤਾਂ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ। ਤੇ ਕੱਲ ਨੂੰ ਅਸੀਂ ਜਾਣਾ ਹੈ ਜੀ, ਅਸੀਂ ਜਾਣਾ ਹੈ ਜੀ ਜ਼ਰੂਰ ਕੱਲ ਨੂੰ ਮਾਤਾ ਦੇ ਉੱਥੇ ਮੰਦਿਰ ਸਮਰਾਲੇ ਜ਼ਰੂਰ ਜਾ ਕੇ ਆਉਂਗੇ।
ਤੇ ਬਾਕੀ ਤੁਹਾਨੂੰ ਮਨਿੰਦਰ ਦਾ ਡੈਡੀ ਕਿਹਾ ਫੇਰ ਦੱਸੂਗੇ।
ਤੇ ਅਸੀਂ ਵੀ ਦੇਖੀਏ ਵੀ ਉੱਥੇ ਦਾ ਇਤਿਹਾਸ, ਦੇਖੋ ਜਾਣਾ ਚਾਹੀਦਾ ਇਤਿਹਾਸ, ਹਰ ਕਿਸੇ ਚੀਜ਼ ਦਾ ਇਤਿਹਾਸ ਸਾਨੂੰ ਪੜ੍ਹਨਾ ਚਾਹੀਦਾ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਚੱਲੀਏ ਸਮਰਾਲੇ ਮੈਂ ਕੱਲ ਨੂੰ?
ਹਾਂਜੀ ਹਾਂਜੀ।
ਠੀਕ ਹੈ ਜੀ।